ਪਰ ਐਤਕੀ ਰਿਕਾਰਡ ਤੋੜ ਬਾਰਿਸ਼, ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤਾਂ ਹਜ਼ਾਰ ਹਜ਼ਾਰ ਪਰਸੈਂਟ ਜ਼ਿਆਦਾ ਬਾਰਿਸ਼ ਹੋਈ ਆ ਆ ਅਗਸਤ ਦੇ ਲਾਸਟ ਤੇ ਸਤੰਬਰ ਦੇ ਸ਼ੁਰੂ ਦੇ ਵਿੱਚ। ਇਹ ਮਹਾ ਰਿਕਾਰਡ ਹੈ। ਬਹੁਤ ਵੱਡੀ ਗੱਲ ਹੈ ਕਿ ਜਿਵੇਂ ਬੀਬੀਐਮਬੀ ਦੇ ਚੇਅਰਮੈਨ ਨੇ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਪੰਜਾਬ ਦੇ ਵਿੱਚ ਜੂਨ 'ਚ ਹੜ੍ਹ ਆ ਜਾਣਾ ਸੀ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰਿਕਾਰਡ ਹੈ ਕਿ ਬਿਆਸ ਦੇ ਵਿੱਚ ਐਤਕੀ ਗਿਆਰਾਂ ਪੁਆਇੰਟ ਸੱਤਰ ਬਿਲੀਅਨ ਕਿਊਬਿਕ ਮੀਟਰ ਪਾਣੀ ਆਇਆ, ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਨੌਂ point something billion cubic metre ਸੀਗਾ। ਉਸ ਤੋਂ ਪਹਿਲਾਂ ਘੱਟ ਹੀ ਰਿਹਾ। ਕਿਸੇ ਨੇ ਕਦੇ ਨਹੀਂ ਸੋਚਿਆ ਹੁੰਦਾ ਕਿ ਭਵਿੱਖ ਦੀ ਗੋਦ ਵਿੱਚ ਕੀ ਹੈ। ਬੰਦਾ ਸਿਰਫ ਅੰਦਾਜ਼ੇ ਲਗਾ ਸਕਦਾ ਹੈ। ਕੁਦਰਤ ਨੇ ਆਪਣੀ ਬੁੱਕਲ ਦੇ ਵਿੱਚ ਕੀ ਸਮੇਟਿਆ ਹੋਇਆ, ਕਿਸੇ ਨੂੰ ਕੁਝ ਨਹੀਂ ਪਤਾ। ਕਿਸੇ ਨੂੰ ਕੁਝ ਨਹੀਂ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਇਸ ਸਾਲ ਹੜ੍ਹ ਆਉਣੇ ਸੀਗੇ, ਇੰਨੀ ਭਾਰੀ ਮਾਨਸੂਨ ਆਉਣੀ ਸੀਗੀ। ਸਰਕਾਰਾਂ ਨੂੰ ਕੋਈ ਅੰਦਾਜ਼ਾ ਨਹੀਂ ਸੀਗਾ, ਕੋਈ ਡਾਟਾ ਨਹੀਂ ਸੀਗਾ। ਇੰਜ ਲੱਗ ਰਿਹਾ ਸੀਗਾ ਕਿ ਬਾਰਿਸ਼ ਦਿਨੋਂ ਦਿਨ ਘਟ ਰਹੀ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ, ਮੌਸਮ ਚੇਂਜ ਹੋ ਰਿਹਾ ਹੈ। ਪਿਛਲੇ ਕਈ ਸਾਲਾਂ ਦਾ ਰੁਝਾਨ ਇਹੀ ਦੱਸ ਰਿਹਾ ਸੀਗਾ। ਪਰ ਐਤਕੀ ਰਿਕਾਰਡ ਤੋੜ ਬਾਰਿਸ਼, ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤਾਂ ਹਜ਼ਾਰ ਹਜ਼ਾਰ ਪਰਸੈਂਟ ਜ਼ਿਆਦਾ ਬਾਰਿਸ਼ ਹੋਈ ਆ ਆ ਅਗਸਤ ਦੇ ਲਾਸਟ ਤੇ ਸਤੰਬਰ ਦੇ ਸ਼ੁਰੂ ਦੇ ਵਿੱਚ। ਇਹ ਮਹਾ ਰਿਕਾਰਡ ਹੈ। ਤੇ ਬਿਆਸ ਦਾ ਦੇਖੋ ਤੁਸੀਂ, ਬਿਆਸ ਨਦੀ ਜਿੰਨਾ ਪਾਣੀ ਐਤਕੀ ਕੈਰੀ ਕੀਤਾ, ਉਸ ਦੇ ਇਤਿਹਾਸ ਦੇ ਵਿੱਚ ਜਦੋਂ ਤੋਂ ਰਿਕਾਰਡਿੰਗ ਸ਼ੁਰੂ ਹੋਈ ਹੈ, ਇੰਨਾ ਪਾਣੀ ਕਦੇ ਰਿਕਾਰਡ ਨਹੀਂ ਹੋਇਆ। ਇਸ ਸਾਲ ਬਿਆਸ ਦੇ ਵਿੱਚ ਗਿਆਰਾਂ ਬਿਲੀਅਨ ਕਿਊਬਿਕ ਮੀਟਰ ਪਾਣੀ ਆਇਆ, ਗਿਆਰਾਂ ਬਿਲੀਅਨ ਕਿਊਬਿਕ ਮੀਟਰ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰਿਕਾਰਡ ਹੈ ਕਿ ਬਿਆਸ ਦੇ ਵਿੱਚ ਐਤਕੀ ਗਿਆਰਾਂ ਪੁਆਇੰਟ ਸੱਤਰ ਬਿਲੀਅਨ ਕਿਊਬਿਕ ਮੀਟਰ ਪਾਣੀ ਆਇਆ, ਜਿਹੜਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਨੌਂ point something billion cubic metre ਸੀਗਾ। ਉਸ ਤੋਂ ਪਹਿਲਾਂ ਘੱਟ ਹੀ ਰਿਹਾ, ਕਿਉਂਕਿ ਬਿਆਸ ਨਦੀ ਨਾ ਜ਼ਿਆਦਾ ਦੂਰੋਂ ਨਹੀਂ ਸ਼ੁਰੂ ਹੁੰਦੀ। ਜਿਵੇਂ ਸਤਲੁਜ ਬਹੁਤ ਲੰਮਾ ਸਫ਼ਰ ਤੈਅ ਕਰਦੀ ਹੈ ਤਿੱਬਤ ਤੋਂ, ਮਾਨਸਰੋਵਰ ਤੋਂ, ਰੋਹਤਾਂਗ ਪਾਸ ਤੋਂ। ਇਹ ਬਿਆਸ ਨਦੀ ਹਿਮਾਚਲ ਦੇ ਹੀ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਸ਼ੁਰੂ ਹੋ ਕੇ ਪੰਜਾਬ ਦੇ ਵਿੱਚ ਆ ਕੇ ਸਤਲੁਜ ਰਲ ਜਾਂਦੀ ਹੈ। ਪਰ ਜਿੰਨਾ ਪਾਣੀ ਇਸ ਵਾਰ ਪੌਂਗ ਡੈਮ ਦੇ ਵਿੱਚ ਇਕੱਠਾ ਹੋਇਆ, ਪਹਿਲਾਂ ਇਤਿਹਾਸ 'ਚ ਕਦੇ ਹੋਇਆ ਹੀ ਨਹੀਂ। ਇਹ ਆਪਣੇ ਆਪ ਦੇ ਵਿੱਚ ਇੱਕ ਮਹਾ ਰਿਕਾਰਡ ਸਾਬਤ ਹੋ ਗਿਆ। ਜਿਹੜੀ ਭਾਖੜਾ ਹੈ ਨਾ, ਜਿਹੜੀ ਸਤਲੁਜ ਤੇ ਭਾਖੜਾ ਬਣਿਆ ਹੋਇਆ ਹੈ, ਭਾਖੜਾ ਦਾ ਜਿਹੜਾ ਪਾਣੀ ਆਇਆ ਨਾ ਐਤਕੀ ਦੋ ਹਜ਼ਾਰ ਤੇਈ ਦੇ ਵਿੱਚ, ਉੱਨੀ ਸੌ ਅਠਾਸੀ ਦੇ ਵਿੱਚ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇੱਕੋ ਜਿਹਾ ਰਿਹਾ। ਇਹਦਾ ਜ਼ਿਆਦਾ ਤਬਦੀਲੀ ਨਹੀਂ ਆਈ। ਪਰ ਜਿਹੜੀ ਪੌਂਗ ਡੈਮ ਹੈ, ਬਿਆਸ ਹੈ, ਉਹਨੇ ਫਨਾਈ ਠਾ ਦਿੱਤੀ। ਹਿਮਾਚਲ ਦੀ ਪੂਰੀ ਬਾਰਿਸ਼, ਪੂਰੇ ਕੈਚਮੈਂਟ ਏਰੀਏ ਦਾ ਪਾਣੀ ਦਰਿਆ ਦੇ ਵਿੱਚ।
ਬਹੁਤ ਵੱਡੀ ਗੱਲ ਹੈ ਕਿ ਜਿਵੇਂ ਬੀਬੀਐਮਬੀ ਦੇ ਚੇਅਰਮੈਨ ਨੇ ਕਿਹਾ ਕਿ ਜੇ ਡੈਮ ਨਾ ਹੁੰਦੇ ਤਾਂ ਪੰਜਾਬ ਦੇ ਵਿੱਚ ਜੂਨ 'ਚ ਹੜ੍ਹ ਆ ਜਾਣਾ ਸੀ, ਕਿਉਂਕਿ ਜਿਹੜਾ ਕਿਊਸਕ ਪਾਣੀ ਹੈ ਨਾ, ਕਿਊਸਕ ਲੀਟਰ ਪਾਣੀ ਆਉਂਦਾ ਹੈ, ਉਹ ਤਾਂ ਜਦੋਂ ਜੂਨ 'ਚ ਬਾਰਿਸ਼ ਹੋਈ ਤਕੜੀ, ਉਹ ਸਾਰੇ ਦਾ ਸਾਰਾ ਪਾਣੀ ਜ਼ਮੀਨ ਤੇ ਆ ਜਾਣਾ। ਜਿਹੜਾ ਧਰਾਤਲ ਪੱਧਰ ਹੈ, ਜਿਵੇਂ ਪੰਜਾਬ ਦੀ ਪੱਧਰ ਧਰਤੀ ਹੈ, ਉੱਥੇ ਆ ਕੇ ਉਹਨੇ ਸਮਾ ਜਾਣਾ, ਉੱਥੇ ਆ ਕੇ ਉਹਨੇ ਫੈਲ ਜਾਣਾ। ਡੈਮਾਂ ਨੇ ਪੰਜਾਬ ਨੂੰ ਬਚਾਇਆ। ਹੁਣ ਡੈਮ ਉਛਲ ਰਹੇ ਹੈ, ਖਤਰੇ ਦੇ ਨਿਸ਼ਾਨ ਤੇ ਹੈ, ਤੇ ਹੁਣ ਤਾਂ ਪਾਣੀ ਛੱਡਣਾ ਪੈਣਾ, ਰਿਲੀਜ਼ ਕਰਨਾ ਪੈਣਾ। ਉੱਨੀ ਸੌ ਅਠਾਸੀ ਦੇ ਵਿੱਚ ਭਾਖੜਾ ਦਾ ਜਿਹੜਾ ਡੈਮ ਸੀਗਾ, ਸੋਲਾਂ ਸੌ ਪਚਾਸੀ ਤੱਕ ਉਚਾਈ ਫੁੱਟ ਤੱਕ ਪਾਣੀ ਦੀ ਉਚਾਈ ਗਈ ਸੀਗੀ, ਪਰ ਉਸ ਤੋਂ ਬਾਅਦ ਖਤਰੇ ਦਾ ਨਿਸ਼ਾਨ ਉਹਦੇ ਉੱਤੇ ਸੀਗਾ, ਪਰ ਉਸ ਤੋਂ ਬਾਅਦ ਇਹਨਾਂ ਨੇ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਕਰਤਾ। ਹੁਣ ਕੱਲ੍ਹ ਹੀ ਡੈਮ ਜਿਹੜਾ ਸੀਗਾ ਸੋਲਾਂ ਸੌ ਉਨਾਸੀ ਤੱਕ ਭਰਿਆ ਸੀਗਾ, up to brim full capacity ਤੇ ਭਰਿਆ ਸੀ। ਜਿਹੜੇ ਲੋਕ ਕਹਿੰਦੇ ਆ ਨਾ ਕਿ ਇਹ ਸਰਕਾਰ ਦੁਆਰਾ ਪੈਦਾ ਕੀਤੇ ਆ, ਉਹਨਾਂ ਨੂੰ ਥੋੜ੍ਹੀ ਬਹੁਤ ਆਪਣੇ ਸੋਚਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਕਿ ਜਦੋਂ ਪਾਣੀ ਪਿੱਛੋਂ ਦੋ ਦੋ ਢਾਈ ਢਾਈ ਲੱਖ ਕਿਊਸਕ ਲੀਟਰ ਆ ਰਿਹਾ, ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਸਰਕਾਰ ਦੁਆਰਾ, ਜਦੋਂ ਡੈਮ ਇੰਨਾ ਭਰਿਆ ਹੋਇਆ, ਕੀ ਡੈਮ ਤੋੜ ਆਉਣਾ ਚਾਹੁੰਦੇ ਹੋ ਤੁਸੀਂ? ਕੀ ਪੰਜਾਬ ਨੂੰ ਸਾਰਿਆਂ ਨੂੰ ਡੋਬਣਾ ਚਾਹੁੰਦੇ ਹੋ ਤੁਸੀਂ? ਅੱਜ ਤਾਂ ਦਰਿਆਵਾਂ ਦੇ ਨਾਲ ਦਾ ਏਰੀਆ ਡੁੱਬਿਆ ਹੋਇਆ, ਤੁਸੀਂ ਡੈਮ ਨੂੰ ਤੋੜ ਕੇ ਸਾਰਾ ਪੰਜਾਬ ਨੂੰ ਮਾਰਨਾ ਚਾਹੁੰਦੇ ਹੋ ਇੱਕੋ ਝਟਕੇ ਦੇ ਵਿੱਚ? ਆਪਣੀ ਸੋਚ ਤੋਂ ਪਹਿਲਾਂ, ਕੋਈ ਵੀ ਗੱਲ ਕਹਿਣ ਤੋਂ ਪਹਿਲਾਂ ਨਾ ਦੋ ਚਾਰ ਵਾਰੀ ਸੋਚੀਦਾ ਹੁੰਦਾ ਵੀ ਗੱਲ ਐਵੇਂ ਨਹੀਂ ਕਿ ਸੋਸ਼ਲ ਮੀਡੀਆ ਤੇ ਵਿਊ ਲੈਣ ਦੀ ਖਾਤਰ, ਹਾਂ ਜਿਹੜੀ ਗੱਲ ਮੀਡੀਆ ਤੇ ਚੱਲ ਪਈ ਉਹਦੀ ਖਾਤਰ ਕੁਝ ਵੀ ਬੋਲ ਦੇ, ਇਸ ਤਰ੍ਹਾਂ ਨਹੀਂ ਹੁੰਦਾ। ਨਾਲ ਹੀ ਮੈਂ ਮਨੋਜ ਤ੍ਰਿਪਾਠੀ ਜੀ ਨੂੰ ਕਹਿਣਾ ਚਾਹਣਾ, ਚੇਅਰਮੈਨ ਆਫ ਬੀਬੀਐਮਬੀ ਸਰ, ਤੁਸੀਂ ਕਿਹਾ ਕਿ ਹਰਿਆਣਾ ਨੂੰ ਜੇ ਉਦੋਂ ਪਾਣੀ ਜ਼ਿਆਦਾ ਛੱਡਿਆ ਹੁੰਦਾ ਤਾਂ ਚਾਰ ਫੁੱਟ ਨੀਵਾਂ ਹੁੰਦਾ ਲੈਵਲ। ਮੈਂ ਤੁਹਾਨੂੰ ਯਾਦ ਕਰਾ ਦੇਵਾਂ ਕਿ ਪਿਛਲੇ ਸਾਲ ਪਾਣੀ ਦਾ ਲੈਵਲ ਉਨਤਾਲੀ ਫੁੱਟ ਥੱਲੇ ਸੀਗਾ, ਡੈਮ ਵੀ ਪੂਰੇ ਨਹੀਂ ਭਰੇ ਸੀਗੇ। ਜੋ ਡੈਮ ਨਹੀਂ ਪੂਰੇ ਭਰੇ ਹੁੰਦੇ ਤਾਂ ਸਾਰਾ ਸਾਲ ਸਿੰਚਾਈ ਔਖੀ ਹੋ ਜਾਂਦੀ ਹੈ, ਫਿਰ ਪਾਣੀ ਪਿੱਛੇ ਲੜਨਾ ਪੈਂਦਾ। ਤੇ ਕਿਸੇ ਵੀ ਸਟੇਟ ਨੂੰ, ਇਵਨ ਕਿ ਵੈਦਰ ਡਿਪਾਰਟਮੈਂਟ ਨੂੰ ਇਹ ਨਹੀਂ ਪਤਾ ਸੀਗਾ ਕਿ ਇਸ ਸਾਲ ਇੰਨੀ ਬਲਕ ਦੇ ਵਿੱਚ ਬਾਰਿਸ਼ ਹੋਈ। ਇੱਥੇ ਰਾਈਪੇਰੀਅਨ ਸਟੇਟ ਦਾ ਸਿਧਾਂਤ ਮੁੜ ਸਰਜੀਤ ਹੋ ਜਾਂਦਾ। ਹੁਣ ਹਰਿਆਣੇ ਤੇ ਰਾਜਸਥਾਨ ਨੇ ਪੰਜਾਬ ਨੂੰ ਫਿਰ ਲੈਟਰ ਲਿਖਿਆ, ਵਾਰੀ-ਵਾਰੀ ਲੈਟਰ ਲਿਖ ਰਹੇ ਆ ਕਿ ਸਾਡੀਆਂ ਨਹਿਰਾਂ 'ਚ ਪਾਣੀ ਨਾ ਭੇਜੋ, ਸਾਡੀਆਂ ਨਹਿਰਾਂ 'ਚ ਪਾਣੀ ਨਾ ਭੇਜੋ। ਜਾਣੀ ਕਿ ਨਹਿਰੀ ਪਾਣੀ ਜਿਹੜਾ ਲੀਗਲ ਪਾਣੀ ਉਹਨਾਂ ਨੂੰ ਜਾਂਦਾ ਹੈ, ਉਹ ਵੀ ਲੈਣ ਤੋਂ ਗੁਰੇਜ਼ ਕਰ ਰਹੇ ਆ ਵੀ ਸਾਡੇ ਪਾਣੀ ਨਾ ਭੇਜੋ। ਪਰ ਪੰਜਾਬ ਦੇ ਦਰਿਆਵਾਂ ਦੇ ਨਾਲ ਦੀ ਭੂਮੀ, ਨਾਲ ਦੇ ਖੇਤ ਡੁੱਬੇ ਹੋਏ ਆ। ਹੁਣ ਪੰਜਾਬ ਹੜ੍ਹਾਂ ਦੀ ਮਾਰ ਸਹਿ ਰਿਹਾ। ਹੁਣ ਤੁਸੀਂ ਪਾਣੀ ਲੈਣ ਤੋਂ ਵੀ ਇਨਕਾਰ ਕਰ ਰਹੇ ਹੋ। ਛੱਡੋ ਪਰਾਂ ਹੋਰ ਸੇਵਾ ਤਾਂ, ਛੱਡੋ ਪਰਾਂ ਹੋਰ ਸਹਾਇਤਾ ਤਾਂ। ਤੁਹਾਡੇ ਲੋਕ ਤੇ ਸਰਕਾਰਾਂ ਸਹਾਇਤਾ ਲਈ ਅੱਗੇ ਨਹੀਂ ਆਈਆਂ, ਕੋਈ ਗੱਲ ਨਹੀਂ, ਪਰ ਜਿਹੜਾ ਤੁਹਾਨੂੰ ਲੀਗਲੀ ਪਾਣੀ ਜਾ ਰਿਹਾ ਉਹ ਤਾਂ ਕਿਤੇ ਸਮਾ ਲਵੋ।
ਮਨੋਜ ਤ੍ਰਿਪਾਠੀ ਦੀ ਇਸ ਗੱਲ ਤੇ ਮੈਨੂੰ ਖੁਸ਼ੀ ਵੀ ਪ੍ਰਗਟ ਹੁੰਦੀ ਹੈ ਕਿ ਉਹਨਾਂ ਨੇ ਜਦੋਂ ਕਹਿੰਦੇ ਮੈਨੂੰ ਫੋਨ ਆਇਆ, ਵੈਸੇ ਅਸੀਂ ਪਾਣੀ ਰਿਲੀਜ਼ ਕਰ ਰਹੇ ਸੀਗੇ ਸੱਤਰ ਅੱਸੀ ਹਜ਼ਾਰ ਕਿਊਸਕ ਲੀਟਰ, ਪਰ ਜਦੋਂ ਮੈਨੂੰ ਫੋਨ ਆਇਆ ਕਿ ਲੁਧਿਆਣੇ ਦੇ ਨੇੜੇ ਕਿਤੇ ਦਰਿਆ ਚੋਂ ਪਾੜ ਪੈ ਸਕਦਾ, ਉੱਥੇ ਨੁਕਸਾਨ ਹੋ ਸਕਦਾ, ਤਾਂ ਕਹਿੰਦੇ ਵੀ ਅਸੀਂ ਕਿਊਸਕ ਲੀਟਰ ਘੱਟ ਕਰਤੇ, ਪੰਦਰਾਂ ਵੀਹ ਹਜ਼ਾਰ ਕਿਊਸਕ ਲੀਟਰ ਘਟਾ ਤਾ। ਮਤਲਬ ਜੋ ਬਈ ਇਹ ਬੜਾ ਮਿਹਨਤ ਤੋਲ ਕੇ ਜਿਹੜਾ ਪਾਣੀ ਛੱਡਿਆ ਜਾ ਰਿਹਾ, ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਹੇਠਾਂ ਦੇ ਏਰੀਏ ਨੂੰ ਦੇਖਦੇ ਹੋਏ ਕਿਤੇ ਉੱਥੇ ਹੜ੍ਹ ਨਾ ਆ ਜਾਣ, ਨਾਲ ਬੰਨ੍ਹ ਦੀ ਸੁਰੱਖਿਆ ਨੂੰ ਵੀ ਆਪਦੇ ਮਨ ਦੇ ਵਿੱਚ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ। ਇੱਕ ਬਹੁਤ ਵਧੀਆ ਗੱਲ ਹੈ, ਮਿਣ ਤੋਲ ਕੇ ਓਨੇ ਕਿਊਸਕ ਲੀਟਰ ਪਾਣੀ ਛੱਡਿਆ ਜਾਂਦਾ ਹੈ। ਆਵਾਮ ਦੀ ਤੇ ਪੰਜਾਬ ਦੇ ਲੋਕਾਂ ਦੀ ਜੋ ਆਵਾਜ਼ ਹੈ ਕਿ ਇਦੂੰ ਜ਼ਿਆਦਾ ਪਾਣੀ ਛੱਡਿਆ ਤਾਂ ਹੋਰ ਬਹੁਤ ਸਾਰੇ ਪਿੰਡ ਡੁੱਬ ਜਾਣਗੇ, ਉਸ ਨੂੰ ਅਗਰ ਧਿਆਨ ਵਿੱਚ ਰੱਖਿਆ ਜਾ ਰਿਹਾ ਤਾਂ ਬਹੁਤ ਵਧੀਆ ਗੱਲ ਹੈ। ਸਰਕਾਰ ਦੀ ਵੀ ਇੱਥੇ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨਾਂ ਨੇ ਬੀਬੀਐਮਬੀ ਦੇ ਵਿੱਚ ਆਪਣਾ ਕੰਟਰੋਲ ਵਧੀਆ ਤਰੀਕੇ ਨਾਲ ਰੱਖਿਆ ਤੇ ਵਧੀਆ ਤਰੀਕੇ ਨਾਲ ਬੀਬੀਐਮਬੀ ਦੇ ਚੇਅਰਮੈਨ ਤੇ ਹੋਰ ਮੈਂਬਰਾਂ ਨੂੰ ਗਾਈਡ ਕੀਤਾ। ਪੰਜਾਬ ਦੇ ਇੰਜੀਨੀਅਰ ਜਿਨ੍ਹਾਂ ਨੇ ਪੰਜਾਬ ਦਾ ਉੱਥੇ ਪੱਖ ਰੱਖਿਆ, ਵਧੀਆ ਤਰੀਕੇ ਨਾਲ ਉੱਥੇ ਕੰਮ ਕਰ ਰਹੇ ਆ, ਜਿਹਦੇ ਕਰਕੇ ਜਿਹੜੀ ਹੋਰ ਜ਼ਿਆਦਾ ਨੁਕਸਾਨ ਜੋ ਹੋਣਾ ਸੀਗਾ ਉਸ ਤੋਂ ਬਚਿਆ ਜਾ ਸਕਿਆ। ਇਹ ਬਹੁਤ ਵਧੀਆ ਗੱਲ ਹੈ ਕਿ ਕੰਟਰੋਲਡ ਵੇ ਨਾਲ ਪਾਣੀ ਨੂੰ ਛੱਡਿਆ ਜਾ ਰਿਹਾ ਤਾਂ ਜੋ ਲੋਕ ਥੱਲੇ ਖਰਾਬ ਨਾ ਹੋਣ। ਬਹੁਤ ਬਹੁਤ ਧੰਨਵਾਦ।